ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਮੈਂ ਤੇ ਤੇਰਾ ਪ੍ਰੇਮ ਵੇਖਣਾ, ਤੇਰਾ ਪਿਆਰ ਵੇਖਣਾ ਹੈ।
ਮੈਂ ਤੇ ਤੇਰਾ ਪ੍ਰੇਮ ਵੇਖਣਾ, ਤੇਰਾ ਪਿਆਰ ਵੇਖਣਾ, ਤੇਰਾ ਮੈਂ ਘਰ ਨਹੀਂ ਵੇਖਣਾ ਵੀ ਤੇਰਾ ਘਰ ਕਿੱਡਾ ਵੱਡਾ ਹੈ।
ਤੇਰਾ ਮੈਂ ਘਰ ਨਹੀਂ ਵੇਖਣਾ ਵੀ ਤੇਰਾ ਘਰ ਕਿੱਡਾ ਵੱਡਾ ਹੈ। ਤੇਰੀ ਮੈਂ ਜੌਬ ਨੌਕਰੀ ਨਹੀਂ ਵੇਖਣੀ
ਤੇਰੀ ਮੈਂ ਜੌਬ ਨੌਕਰੀ ਨਹੀਂ ਵੇਖਣੀ
ਵੀ ਕਿੰਨੀ ਤੇਰੀ ਸੈਲਰੀ ਹੈ, ਤੂੰ ਕਿੰਨਾ ਪੜ੍ਹਿਆ ਲਿਖਿਆ ਹੈ,
ਵੀ ਕਿੰਨੀ ਤੇਰੀ ਸੈਲਰੀ ਹੈ, ਤੂੰ ਕਿੰਨਾ ਪੜ੍ਹਿਆ ਲਿਖਿਆ ਹੈ,
ਤੂੰ ਕਿਹੜੇ ਘਰਾਣੇ ਚੋਂ ਹੈ, ਕਿਹੜੀ ਜਾਤ ਦਾ ਹੈ।
ਤੂੰ ਕਿਹੜੇ ਘਰਾਣੇ ਚੋਂ ਹੈ, ਕਿਹੜੀ ਜਾਤ ਦਾ ਹੈ।
ਇਹਦੇ ਨਾਲ ਮੇਰਾ ਕੋਈ ਲੇਗਾ ਤੇਗਾ ਨਹੀਂ, ਮੈਂ ਤੇ ਪ੍ਰੇਮ ਦਾ ਭੁੱਖਾ ਹੈ।
ਇਹਦੇ ਨਾਲ ਮੇਰਾ ਕੋਈ ਲੇਗਾ ਤੇਗਾ ਨਹੀਂ, ਮੈਂ ਤੇ ਪ੍ਰੇਮ ਦਾ ਭੁੱਖਾ ਹੈ।
ਭਾਈ ਗੁਰਦਾਸ ਜੀ ਕਹਿੰਦੇ, ਗੋਬਿੰਦ ਭਾਉ ਭਗਤ ਕਾ ਭੁੱਖਾ।
ਭਾਈ ਗੁਰਦਾਸ ਜੀ ਕਹਿੰਦੇ, ਗੋਬਿੰਦ ਭਾਉ ਭਗਤ ਕਾ ਭੁੱਖਾ।
ਮੈਂ ਤੇ ਤੇਰਾ ਪ੍ਰੇਮ ਵੇਖਣਾ ਹੈ,
ਮੈਂ ਤੇ ਤੇਰਾ ਪ੍ਰੇਮ ਵੇਖਣਾ,
ਤੂੰ ਮੈਨੂੰ ਪ੍ਰੇਮ ਕਿੰਨਾ ਕੁ ਕਰਦਾ ਹੈ, ਮੇਰੇ ਪ੍ਰਤੀ ਸਤਿਕਾਰ ਕਿੰਨਾ ਕੁ ਹੈ।
ਤੂੰ ਮੈਨੂੰ ਪ੍ਰੇਮ ਕਿੰਨਾ ਕੁ ਕਰਨਾ ਹੈ, ਮੇਰੇ ਪ੍ਰਤੀ ਸਤਿਕਾਰ ਕਿੰਨਾ।
ਮੈਂ ਤੇਰੇ ਤੋਹਫਿਆਂ ਦਾ ਭੁੱਖਾ ਨਹੀਂ, ਤੇਰੇ ਚੜਾਵਿਆਂ ਦਾ ਭੁੱਖਾ ਨਹੀਂ,
ਮੈਂ ਤੇਰੇ ਤੋਹਫਿਆਂ ਦਾ ਭੁੱਖਾ ਨਹੀਂ, ਤੇਰੇ ਚੜਾਵਿਆਂ ਦਾ ਭੁੱਖਾ ਨਹੀਂ,
ਤੇਰੀਆਂ ਰਮਾਲਾਂ ਤੇਰੀਆਂ ਦੇਗਾਂ ਦਾ ਭੁੱਖਾ ਨਹੀਂ,
ਤੇਰੀਆਂ ਰਮਾਲਾਂ ਤੇਰੀਆਂ ਦੇਗਾਂ ਦਾ ਭੁੱਖਾ ਨਹੀਂ,
ਮੈਂ ਤੇਰੇ ਦਾਨ ਦਾ ਭੁੱਖਾ ਨਹੀਂ ਹੈ।
ਮੈਂ ਤੇਰੇ ਦਾਨ ਦਾ ਭੁੱਖਾ ਨਹੀਂ।
ਮੈਨੂੰ ਨਹੀਂ ਚਾਹੀਦਾ ਦੁਨੀਆ ਦਾ ਧਨ,
ਮੈਨੂੰ ਨਹੀਂ ਚਾਹੀਦਾ ਦੁਨੀਆ ਦਾ ਧਨ,
ਮੈਨੂੰ ਨਹੀਂ ਚਾਹੀਦੇ ਦੁਨੀਆ ਦੇ ਪਦਾਰਥ।
ਮੈਨੂੰ ਨਹੀਂ ਚਾਹੀਦੇ ਦੁਨੀਆ ਦੇ ਪਦਾਰਥ।
ਸਿੱਖਾ, ਜੇ ਮੈਨੂੰ ਚਾਹੀਦਾ ਬੋਲੋ, ਤੇਰਾ ਪ੍ਰੇਮ ਚਾਹੀਦਾ।
ਸਿੱਖਾ, ਜੇ ਮੈਨੂੰ ਚਾਹੀਦਾ ਬੋਲੋ, ਤੇਰਾ ਪ੍ਰੇਮ ਚਾਹੀਦਾ।
ਆਖੋ ਸਤਨਾਮ।
ਆਖੋ ਸਤਨਾਮ।
ਗੱਲ ਤੇ ਪ੍ਰੇਮ ਦੀ ਹੈ ਗੁਰਮੁਖੋ,
ਗੱਲ ਤੇ ਪ੍ਰੇਮ ਦੀ ਹੈ ਗੁਰਮੁਖ,
ਗੱਲ ਤੇ ਪਿਆਰ ਦੀ ਹੈ।
ਗੱਲ ਤੇ ਪਿਆਰ ਦੀ ਹੈ।
ਗੁਰੂ ਕੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇੰਨਾ ਪਿਆਰ ਕੀਤਾ,
ਗੁਰੂ ਕੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇੰਨਾ ਪਿਆਰ ਕੀਤਾ,
ਇੰਨਾ ਪ੍ਰੇਮ ਕੀਤਾ, ਸੱਚੀ ਆਪਣੇ ਘਰਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਤੇ ਸੱਚੀ ਜੇ ਲੋੜ ਪਈ ਗੁਰੂ ਨੂੰ ਆਪਣੇ ਸਿਰ ਵੀ ਦੇ ਦਿੱਤੇ।
ਇੰਨਾ ਪ੍ਰੇਮ ਕੀਤਾ, ਸੱਚੀ ਆਪਣੇ ਘਰਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਤੇ ਸੱਚੀ ਜੇ ਲੋੜ ਪਈ ਗੁਰੂ ਨੂੰ ਆਪਣੇ ਸਿਰ ਵੀ ਦੇ ਦਿੱਤੇ।
ਲੈ ਬਾਪੂ,
ਲੈ ਬਾਪੂ,
ਇਹ ਤੋਂ ਵੱਧ ਕੇ ਕੁਛ ਨਹੀਂ।
ਇਹ ਤੋਂ ਵੱਧ ਕੇ ਕੁਛ ਨਹੀਂ।
ਰੋਜ਼ ਪੜ੍ਹਦੇ ਹਾਂ ਆਪਾਂ,
ਰੋਜ਼ ਪੜ੍ਹਦੇ ਹਾਂ ਆਪਾਂ,
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ
ਸੀਸ ਦਿੱਤੇ, ਸਿਰ ਦਿੱਤੇ ਜੀ,
ਸੀਸ ਦਿੱਤੇ, ਸਿਰ ਦਿੱਤੇ,
ਭਾਈ ਦਇਆ ਰਾਮ ਵਰਗੇ,
ਭਾਈ ਦਇਆ ਰਾਮ ਵਰਗੇ,
ਭਾਈ ਧਰਮਚੰਦ ਵਰਗੇ,
ਭਾਈ ਧਰਮਚੰਦ ਵਰਗੇ,
ਭਾਈ ਮੋਹਕਮ ਵਰਗੇ, ਭਾਈ ਸਾਹਿਬ ਸਿੰਘ ਵਰਗੇ
ਭਾਈ ਮੋਹਕਮ ਵਰਗੇ, ਭਾਈ ਸਾਹਿਬ ਸਿੰਘ ਵਰਗੇ
ਸਿਰ ਦਿੱਤੇ।
ਸਿਰ ਦਿੱਤੇ।
ਬੰਦ ਬੰਦ ਕਟਵਾ ਲਿਆ ਭਾਈ ਮਨੀ ਸਿੰਘ ਵਰਗਿਆਂ ਨੇ,
ਬੰਦ ਬੰਦ ਕਟਵਾ ਲਿਆ ਭਾਈ ਮਨੀ ਸਿੰਘ ਵਰਗੇ,
ਭਾਈ ਤਾਰੂ ਸਿੰਘ ਵਰਗਿਆਂ ਨੇ ਖੋਪਰ ਲਹਾ ਲਏ, ਭਾਈ ਜੈ ਸਿੰਘ ਵਰਗਿਆਂ ਨੇ ਪੁੱਠਾਂ ਕਰਕੇ ਸਰੀਰ ਦੀਆਂ ਖੱਲਾਂ ਲਹਾ ਲਈਆਂ।
ਭਾਈ ਤਾਰੂ ਸਿੰਘ ਵਰਗਿਆਂ ਨੇ ਖੋਪਰ ਲਹਾ ਲਏ, ਭਾਈ ਜੈ ਸਿੰਘ ਵਰਗਿਆਂ ਨੇ ਪੁੱਠਾਂ ਕਰਕੇ ਸਰੀਰ ਦੀਆਂ ਖੱਲਾਂ ਲਹਾ ਲਈਆਂ।
ਪ੍ਰੇਮ ਹੈ।
ਪ੍ਰੇਮ ਹੈ।
ਧਰਮ ਖਾਤਰ, ਆਪਣੇ ਗੁਰੂ ਖਾਤਰ ਗੁਰੂ ਕੇ ਸਿੱਖਾਂ ਨੇ ਸਭ ਕੁਝ ਕੁਰਬਾਨ ਕੀਤਾ।
ਧਰਮ ਖਾਤਰ, ਆਪਣੇ ਗੁਰੂ ਖਾਤਰ ਗੁਰੂ ਕੇ ਸਿੱਖਾਂ ਨੇ ਸਭ ਕੁਝ ਕੁਰਬਾਨ ਕੀਤਾ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ।
ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ ਗੁਰੂ ਚਰਨਾਂ ਦੇ ਵਿੱਚ, ਤਾਂ ਰੋਜ਼ ਇਤਿਹਾਸ ਹੈ ਜਿਹੜਾ ਦ੍ਰਿੜ ਕਰਵਾਇਆ ਜਾਂਦਾ ਹੈ ਅਰਦਾਸੀਏ ਸਿੰਘ ਵੱਲੋਂ।
ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ ਗੁਰੂ ਚਰਨਾਂ ਦੇ ਵਿੱਚ, ਤਾਂ ਰੋਜ਼ ਇਤਿਹਾਸ ਹੈ ਜਿਹੜਾ ਦ੍ਰਿੜ ਕਰਵਾਇਆ ਜਾਂਦਾ ਅਰਦਾਸੀਏ ਸਿੰਘ ਵੱਲੋਂ।
ਰੋਜ਼
ਰੋਜ਼
ਇਤਿਹਾਸ ਦੁਹਰਾਇਆ ਜਾਂਦਾ ਹੈ, ਦ੍ਰਿੜ ਕਰਵਾਇਆ ਜਾਂਦਾ ਹੈ।
ਇਤਿਹਾਸ ਦੁਹਰਾਇਆ ਜਾਂਦਾ ਹੈ, ਦ੍ਰਿੜ ਕਰਵਾਇਆ ਜਾਂਦਾ ਹੈ।
ਆਹ ਇਤਿਹਾਸ ਹੀ ਹੈ ਜਿਹੜਾ ਅਸੀਂ ਰੋਜ਼ ਚੇਤੇ ਕਰਦੇ ਹਾਂ।
ਆਹ ਇਤਿਹਾਸ ਹੀ ਹੈ ਜਿਹੜਾ ਅਸੀਂ ਰੋਜ਼ ਚੇਤੇ ਕਰਦੇ ਹਾਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਬੋਲੋ ਕੁਰਬਾਨੀਆਂ ਕੀਤੀਆਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਬੋਲੋ ਕੁਰਬਾਨੀਆਂ ਕੀਤੀਆਂ।
ਕੋਈ ਹੀਰੇ ਦਾਨ ਕਰਦਾ, ਕੋਈ ਮੋਤੀ ਦਾਨ ਕਰਦਾ, ਕੋਈ ਕੁਛ ਦਾਨ ਕਰਦਾ ਹੈ।
ਕੋਈ ਹੀਰੇ ਦਾਨ ਕਰਦਾ, ਕੋਈ ਮੋਤੀ ਦਾਨ ਕਰਦਾ, ਕੋਈ ਕੁਛ ਦਾਨ ਕਰਦਾ ਹੈ।
ਇੱਥੇ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਪ੍ਰੇਮ ਬਦਲੇ, ਪਿਆਰ ਬਦਲੇ ਆਪਣੇ ਤਨ ਸੀਸ ਵਾਰੇ।
ਇੱਥੇ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਪ੍ਰੇਮ ਬਦਲੇ, ਪਿਆਰ ਬਦਲੇ ਆਪਣੇ ਤਨ ਸੀਸ ਵਾਰੇ।
ਧਰਮ ਨਹੀਂ ਹਾਰਿਆ, ਗੁਰੂ ਕੇ ਸਿੱਖਾਂ ਨੇ ਆਪਣੇ ਧਰਮ ਨੂੰ ਨਹੀਂ ਹਰਨ ਦਿੱਤਾ, ਪਿੱਠ ਨਹੀਂ ਲੱਗਣ ਦਿੱਤੀ ਗੁਰੂ ਦੀ, ਗੁਰੂ ਨੂੰ ਝੁਕਣ ਨਹੀਂ ਦਿੱਤਾ,
ਧਰਮ ਨਹੀਂ ਹਾਰਿਆ, ਗੁਰੂ ਕੇ ਸਿੱਖਾਂ ਨੇ ਆਪਣੇ ਧਰਮ ਨੂੰ ਨਹੀਂ ਹਰਨ ਦਿੱਤਾ, ਪਿੱਠ ਨਹੀਂ ਲੱਗਣ ਦਿੱਤੀ ਗੁਰੂ ਦੀ, ਗੁਰੂ ਨੂੰ ਝੁਕਣ ਨਹੀਂ ਦਿੱਤਾ,
ਆਪਣਾ ਆਪ ਕੁਰਬਾਨ ਕਰ ਦਿੱਤਾ,
ਆਪਣਾ ਆਪ ਕੁਰਬਾਨ ਕਰ,
ਆਪਣਾ ਆਪ ਲੇਖੇ ਲਾ ਦਿੱਤਾ।
ਆਪਣਾ ਆਪ ਲੇਖੇ ਲਾ ਦਿੱਤਾ।
ਇੰਜ ਜਦੋਂ ਅਸੀਂ ਗੁਰੂ ਦੇ ਨਾਲ ਪ੍ਰੇਮ ਕਰਾਂਗੇ, ਪਿਆਰ ਕਰਾਂਗੇ, ਗੁਰੂ ਨੂੰ ਸੁਣਾਂਗੇ, ਫਿਰ ਕੀ ਹੋਏਗਾ?
ਇੰਜ ਜਦੋਂ ਅਸੀਂ ਗੁਰੂ ਦੇ ਨਾਲ ਪ੍ਰੇਮ ਕਰਾਂਗੇ, ਪਿਆਰ ਕਰਾਂਗੇ, ਗੁਰੂ ਨੂੰ ਸੁਣਾਂਗੇ, ਫਿਰ ਕੀ ਹੋਏਗਾ?
ਸੁਣਿਆ ਮੰਨਿਆ ਮਨ ਕੀਤਾ ਭਾਉ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਡਰ, ਪਿਆਰ ਸਾਡੇ ਅੰਦਰ ਪੈਦਾ ਹੋਵੇਗਾ,
ਡਰ, ਪਿਆਰ ਸਾਡੇ ਅੰਦਰ ਪੈਦਾ ਹੋ,
ਫਿਰ ਗੁਰੂ ਦੇ ਨਾਲ ਨਿਭੇਗੀ,
ਫਿਰ ਗੁਰੂ ਦੇ ਨਾਲ ਨਿਭੇਗੀ,
ਫਿਰ ਗੁਰੂ ਦੇ ਨਾਲ ਇਹ ਰਿਸ਼ਤਾ ਜਿਹੜਾ ਧੁਰ ਤੱਕ ਨਿਭ ਜਾਏਗਾ,
ਫਿਰ ਗੁਰੂ ਦੇ ਨਾਲ ਇਹ ਰਿਸ਼ਤਾ ਜਿਹੜਾ ਧੁਰ ਤੱਕ ਨਿਭ ਜਾਏਗਾ।
ਫਿਰ ਗੁਰੂ ਤੁਹਾਡੀਆਂ ਕੁਲਾਂ ਤੱਕ ਤਾਰ ਦੇਗਾ,
ਫਿਰ ਗੁਰੂ ਤੁਹਾਡੀਆਂ ਕੁਲਾਂ ਤੱਕ ਤਾਰ ਦੇਗਾ,
ਗੁਰੂ ਤੁਹਾਡਾ ਜਨਮ ਮਰਨ ਕੱਟ ਦੇਗਾ, ਸੰਕਟ ਦੇ ਵਿੱਚ ਨਹੀਂ ਆਉਣ ਦੇਗਾ।
ਗੁਰੂ ਤੁਹਾਡਾ ਜਨਮ ਮਰਨ ਕੱਟ ਦੇਗਾ, ਸੰਕਟ ਦੇ ਵਿੱਚ ਨਹੀਂ ਆਉਣ ਦੇਗਾ।
ਮੇਰੇ ਸਾਹਿਬ ਜੀ ਕਹਿੰਦੇ, ਜਨਮ ਮਰਨ ਕਾਟੇ ਗੁਰਬਚਨੀ, ਬਹੁੜ ਨਾ ਸੰਕਟ ਦੁਬਾਰਾ।
ਮੇਰੇ ਸਾਹਿਬ ਜੀ ਕਹਿੰਦੇ, ਜਨਮ ਮਰਨ ਕਾਟੇ ਗੁਰਬਚਨੀ, ਬਹੁੜ ਨ ਸੰਕਟ ਦੁਬਾਰਾ।
ਉਹ ਦੁਬਾਰਾ ਭਾਈ ਇਸ ਘੁੰਮਣ ਘੇਰੀ ਦੇ ਵਿੱਚ ਮੇਰਾ ਗੁਰੂ ਪੈਣ ਹੀ ਨਹੀਂ ਦਿੰਦਾ, ਕੱਢ ਦਿੰਦਾ ਹੈ।
ਉਹ ਦੁਬਾਰਾ ਭਾਈ ਇਸ ਘੁੰਮਣ ਘੇਰੀ ਦੇ ਵਿੱਚ ਮੇਰਾ ਗੁਰੂ ਪੈਣ ਹੀ ਨਹੀਂ ਦਿੰਦਾ, ਕੱਢ ਦਿੰਦਾ ਹੈ।
ਆਖੋ ਸਤਨਾਮ।
ਸਤਨਾਮ।
ਪਰ ਗੁਰੂ ਵਾਲਾ ਹੋਵੇ ਨਾ,
ਗੁਰੂ ਵਾਲਾ ਹੋਵੇ ਨਾ,
ਅਸੀਂ ਗੁਰੂ ਦੇ ਥੋੜ੍ਹੀ ਬਣੇ ਆ, ਅਸੀਂ ਤੇ ਬੰਦਿਆਂ ਦੇ ਬੰਦੇ ਬਣੇ ਆ,
ਅਸੀਂ ਗੁਰੂ ਦੇ ਥੋੜ੍ਹੀ ਬਣੇ ਆ, ਅਸੀਂ ਤੇ ਬੰਦਿਆਂ ਦੇ ਬੰਦੇ ਬਣੇ,
ਅਸੀਂ ਤੇ ਬਾਬਿਆਂ ਦੇ ਚੇਲੇ ਬਣ ਗਏ।
ਅਸੀਂ ਤੇ ਬਾਬਿਆਂ ਦੇ ਚੇਲੇ ਬਣੇ।
ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਸਾਹਿਬ ਛੱਡ ਕੈ ਮਨਮੁਖ ਹੋਏ ਬੰਦੇ ਦਾ ਬੰਦਾ।
ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਸਾਹਿਬ ਛੱਡ ਕੈ ਮਨਮੁਖ ਹੋਏ ਬੰਦੇ ਦਾ ਬੰਦਾ।
ਅਸੀਂ ਤੇ ਬੰਦਿਆਂ ਦੇ ਬਣ ਗਏ, ਗੁਰੂ ਦੇ ਥੋੜ੍ਹੀ ਬਣੇ ਆ।
ਅਸੀਂ ਤੇ ਬੰਦਿਆਂ ਦੇ ਬਣ ਗਏ, ਗੁਰੂ ਦੇ ਥੋੜ੍ਹੀ ਬਣੇ ਆ।
ਨਾ ਨਾ ਨਾ, ਜਿਹੜੇ ਗੁਰੂ ਦੇ ਬਣ ਗਏ, ਗੁਰੂ ਦੇ ਪ੍ਰਤੀ ਉਹਨਾਂ ਨੇ ਸਾਰਾ ਕੁਝ ਕੁਰਬਾਨ ਕਰ ਦਿੱਤਾ ਹੈ, ਲੁਟਾ ਦਿੱਤਾ ਹੈ।
ਨਾ ਨਾ ਨਾ, ਜਿਹੜੇ ਗੁਰੂ ਦੇ ਬਣ ਗਏ, ਗੁਰੂ ਦੇ ਪ੍ਰਤੀ ਉਹਨਾਂ ਨੇ ਸਾਰਾ ਕੁਝ ਕੁਰਬਾਨ ਕਰ ਦਿੱਤਾ ਹੈ, ਲੁਟਾ ਦਿੱਤਾ ਹੈ।